ਉਹ ਸੜਕ ਤੇ ਖੜਾਉਣਾ ਜਾ ਜਾਂਦਾ। ਇੱਕ ਤਾਂ ਹੁੰਦੇ ਆ ਮਤਲਬ ਆਪਾਂ ਕਈ ਬਾਗਾਂ ਵਾਲੇ ਟਰੈਕਟਰ ਦੇਖ ਲੈਂਦੇ ਆ ਹਨਾ, ਉਹ ਤਾਂ ਧਰਮੇ ਹੁੰਦੇ ਆ ਜਮੀ ਛੋਟੇ।
ਜੈ।
ਇਹ ਯਾਰ ਉਹਦੇ ਨਾਲ ਇਹ ਵੱਡਾ ਹਨਾ, ਨਾ ਤਾਂ ਇਹ ਮੈਸੀ ਲੱਗਦਾ ਨਾ ਇਹ ਮਹਿੰਦਰਾ ਲੱਗਦਾ, ਕਿਹੜਾ ਹੋ ਸਕਦਾ ਇਹ?
ਹਾਂ ਹਾਂ, ਪਤਾ ਨਹੀਂ ਕਿਹੜਾ ਹੈਗਾ, ਦੇਖਦੇ ਹਾਂ ਆਪਾਂ।
ਤੂੰ ਐਂ ਵੀ ਦੇਖ, ਕੱਲਾ ਟਰੈਕਟਰ ਨਹੀਂ, ਛਤਰੀ ਸੁਤਰੀ ਪੂਰੇ ਸ਼ੌਂਕ ਦੇ ਨਾਲ ਲਵਾਈ ਹੋਈ ਬੰਦੇ ਦੀ ਨਾ, ਕਰੋਪੀ ਘੈਂਟ ਲਵਾਈ ਹੋਈ ਆ, ਹੁੱਡ ਵੀ ਲੱਗੀ ਹੋਈ ਆ,
ਹੁੱਡ ਹੁੱਡ ਲੱਗੀ ਹੋਈ ਹੈ। ਟਾਇਰ ਜਮਾ ਛੋਟੇ ਨੇ।
ਟਾਇਰ ਜਮੀ ਪਤਲੇ ਨੇ।
ਹਾਂ,
ਹਟ ਜਾ, ਇਹਨੂੰ ਇਹਨੂੰ ਪੁੱਛਾਂਗੇ, ਖੜ ਜਾ, ਇਹਨੂੰ ਸਾਈਡ ਤੇ ਲਵਾਵਾਂਗੇ ਕਿਤੇ ਆਪਾਂ।
ਸਾਈਡ ਤੇ ਲਵਾਉਣੇ ਆਪਾਂ, ਇਹਨੂੰ ਜਾਣ ਦੇ।
ਹੂੰ ਪਹਿਲਾਂ ਮੈਂ ਰੋਕਦਾ ਰੋਕਦਾ ਇਹਨੂੰ ਪਾਸ ਕਰ ਗਿਆ ਸੀ, ਮੈਂ ਕਿਹਾ ਵੀ ਟਰੈਕਟਰ ਵੀ ਇਹ ਐਂ ਜੇ ਲੱਗਦਾ ਯਾਰ ਵੀ ਕੋਈ ਬਾਹਰਲਾ ਹੋਊਗਾ। ਬਾਕੀ ਇਹਦੇ ਨਾਲ ਤਾਂ ਵੇਖਿਆ ਵੀ ਹੈ ਨਹੀਂ।
ਨੰਬਰ ਪੰਜਾਬ ਦਾ, ਉਹਦੇ ਨੰਬਰ ਪੰਜਾਬ ਦਾ ਲੱਗਿਆ ਹੋਇਆ ਹੈਗਾ ਉਹਦੇ ਉਹਦੇ ਪੀ ਵੀ ਸਤਾਈ।
ਕਿੱਥੇ? ਪੀ ਬੀ ਸਤਾਈ, ਹਾਂ ਓਏ ਉਹਦੇ ਨੰਬਰ ਪੰਜਾਬ ਦਾ। ਖੜ ਜਾ, ਇਹਨੂੰ ਇਹਨੂੰ ਸਾਈਡ ਤੇ ਲਵਾਈ, ਇੱਕ ਮਿੰਟ, ਗੱਡੀ ਲੰਘ ਜਾਂਦੀ, ਗੱਡੀ ਪਾਸ ਕਰ ਦਈਏ, ਇਹਨੂੰ ਸਾਈਡ ਤੇ ਲਵਾਈਏ।
ਨੰਬਰ ਪੰਜਾਬ ਦਾ।
ਖੜ ਖੜ ਖੜ, ਕਹਿੰਦੇ ਬਾਈ ਸਾਈਡ ਤੇ ਲਾਈ,
ਬਾਈ ਸਾਈਡ ਤੇ ਲਾਈ।
ਖੜ ਜਾ ਇੱਕ ਮਿੰਟ, ਗੱਡੀ ਆਪਾਂ ਉਰੇ ਉਰੇ ਜੇ ਲਾ ਦਈਏ, ਇੱਥੇ ਲਾਉਣਾ ਗੱਡੀ। ਕੀ ਹਾਲ ਨੇ ਵੀਰੇ? ਇਹਨੂੰ ਬੰਦ ਕਰਿਓ। ਮੈਂ ਇੰਨਾ ਮੂਹਰੇ ਲਿਖਿਆ ਹੋਇਆ ਅਮਰ, ਅਮਰ ਬਾਈ ਦਾ ਨਾਮ ਹੋਊਗਾ। ਹੈ ਕੀ ਹਾਲ ਉਸਤਾਦ, ਠੀਕ ਹੋ?
ਕੀ ਹਾਲ ਆ ਬਾਈ? ਵਧੀਆ ਜੀ। ਹਾਂਜੀ, ਮੇਰਾ ਬਾਈ ਸਦਨੌਲੀ ਆ ਜੀ।
ਕਿਹੜੇ ਪਿੰਡ ਆ ਤੁਹਾਡਾ? ਸੰਦਨੌਲੀ। ਇਹ ਕਿੱਥੇ ਪੈ ਜਾਂਦਾ?
ਹਾਂਜੀ, ਬਾ ਬਣਾ ਲਓ ਜੀ, ਬਣਾ।
ਇੱਕ ਮਿੰਟ, ਮੈਂ ਆਪਾਂ ਵੀਡੀਓ ਬਣਾ ਲਈ ਉਹਦੀ ਯਾਰ। ਸੰਦਨੌਲੀ ਕਿੱਥੇ ਪੈ ਜਾਂਦਾ ਇਹ?
ਇੱਥੋਂ ਪੰਜ ਕਿਲੋਮੀਟਰ ਆ ਬਾਈ ਪਿੱਛੇ।
ਅੱਛਾ ਪਿੱਛੇ ਇੱਧਰ। ਹੁਣ ਇੱਧਰ ਕਿੱਧਰ ਨੂੰ ਜਾ ਰਹੇ ਸੀ ਤੁਸੀਂ?
ਹਾਂ, ਦਿੱਤੂਪੁਰ। ਬਾ ਮੈਂ ਬਾਈ ਨਾਨਕੇ ਤੱਕ ਚੈਨ ਕੁੱਪੀ ਜੀ ਪਾਉਣ ਚੱਲਿਆ ਸੀ, ਬੋਰ ਜਾ ਕਰਾਇਆ ਸੀਗਾ ਆਪਾਂ।
ਚੈਨ ਕੂਪ। ਅੱਛਾ ਉਹਦੇ ਕਰਕੇ।
ਹਾਂ, ਉਹਦੇ ਕਰਕੇ।
ਬਾਈ ਮੈਨੂੰ ਇਹ ਦੱਸਿਓ, ਇਹ ਟਰੈਕਟਰ ਯਾਰ ਕਿੰਨਾ ਕੀ ਮਾਡਲ ਹੈ, ਕਿੱਥੋਂ ਦਾ ਟਰੈਕਟਰ ਬਣਿਆ ਹੋਇਆ ਇਹ?
ਹਾਂ, ਚੈਨ ਇਹ ਬਾਈ ਬਣਿਆ ਹੋਇਆ ਲੁਧਿਆਣੇ ਦਾ। ਥੱਲੇ।
ਅਸਲ ਲੁਧਿਆਣੇ ਦਾ ਟਰੈਕਟਰ ਹੈ ਇਹ।
ਹਾਂਜੀ, ਲੁਧਿਆਣੇ ਦਾ ਬਣਿਆ ਹੋਇਆ ਜੀ।
ਇਹਦਾ ਅਸੀਂ ਪਿੱਛੇ ਦੇਖਿਆ ਸੀਗਾ ਵੀ ਨੰਬਰ ਇਹਦਾ ਪੰਜਾਬ ਦਾ ਵੀ, ਨਾ ਤਾਂ ਯਾਰ ਇਹ ਬਾਗਾਂ ਵਾਲਾ ਲੱਗਦਾ, ਬਾਗਾਂ ਵਾਲੇ ਤਾਂ ਬਈ ਬਾਲੇ ਛੋਟੇ ਹੁੰਦੇ ਆ ਨਾ, ਇਹ ਉਹਦੇ ਨਾਲ ਥੋੜਾ ਉੱਚਾ ਨਾ।
ਨਾ, ਨੰਬਰ ਪੰਜਾਬ ਆ। ਹਾਂਜੀ, ਹਾਂ, ਉਹਦੇ ਨਾਲ
ਮੈਂ ਕਿਹਾ ਇਹ ਮੈਸੀ ਲੱਗਦਾ ਨਾ ਇਹ ਜਿਵੇਂ ਕਿ ਕੋਈ ਹੋਰ ਟਰੈਕਟਰ ਜਿਹਾ ਲੱਗਦਾ।
ਇਹ ਅਮਰ ਆ ਬਾਈ ਦੋ ਸੌ ਚਾਲੀ ਡੀ ਆਈ।
ਅਸਾ ਅਮਰ ਇਹਦਾ ਨਾਂ ਹੀ ਹੈ ਧਰਮਿਆ ਦੇ।
ਹਾਂ,
ਮੈਂ ਕਿਹਾ ਪਹਿਲਾਂ ਮੈਨੂੰ ਐਂ ਲੱਗਾ, ਮੈਂ ਕਿਹਾ ਤੇ ਬਾਈ ਨੇ ਆਪਦਾ ਨਾਲ ਗਿਆ ਰੱਖਿਆ ਅਮਰ ਦੋ ਸੌ ਚਾਲੀ ਡੀ ਆਈ।
ਨਾ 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 ਬਾਈ, ਇਹਦਾ ਨਾਮ ਹੀ ਆ ਯਾਰ। ਹਾਂਜੀ,
ਇਹ ਬਈ ਅਮਰ ਹੈ ਕਿਹੜਿਆਂ ਦਾ ਇਹ?
ਇਹ ਲੁਧਿਆਣੇ ਬਣਦੇ ਆ ਬਾਈ, ਸਪੈਸ਼ਲ ਇਹ ਅੱਡ ਹੀ ਬਣਦੇ ਆ।
ਅਸਾਂ ਸਪੈਸ਼ਲ ਅਮਰ ਦੀ ਹੀ ਆ।
ਹਾਂ, ਅਮਰ ਦਾ ਹੀ ਆ।
ਓਕੇ, ਉਹ ਨਹੀਂ ਜਿਵੇਂ ਕਹਿੰਦੀ ਕੋਈ ਸੋਨਾਲੀਕਾ ਵਾਲਿਆਂ ਦਾ ਜਾਂ ਕਿਸੇ ਦਾ ਹੋਰ, ਉਹ ਨਹੀਂ ਹੈਗਾ।
ਨਾ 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 ਨਾ, ਹਾਂ, ਲੁਧਿਆਣੇ ਬਣਦੇ ਆ।
ਓਕੇ,
ਪੰਜ ਮਾਡਲ ਆ ਬਾਈ, ਸਰਹੰਦ ਤੋਂ ਲਿਆ ਸੀ ਆਪਾਂ।
ਕੋਈ ਆਹ ਮਾਰਕਾ ਦੇਖੋ, ਅਮਰ ਟਰੈਕਟਰ ਜੇ ਪ੍ਰਾਈਵੇਟ ਲਿਮਟਿਡ, ਅਮਰ ਲੁਧਿਆਣਾ ਪੰਜਾਬ ਹਨਾ।
ਹਾਂਜੀ,
ਓਕੇ ਓਕੇ, ਇਹ ਕਿ ਬਈ ਕਿੰਨਾ ਮਾਡਲ ਹੈ ਇਹ?
ਪੰਜ ਆ ਜੀ।
ਦੋ ਹਜ਼ਾਰ ਪੰਜ ਮਾਡਲ।
ਹਾਂ, ਸਿਲੰਡਰ ਇੱਕ ਆ ਇਹ। ਮੋਟਰਸਾਈਕਲ ਵੀ ਹਜੇ ਵੱਧ ਤੇਲ ਖਾਂਦਾ ਹੋਊ, ਭੁੱਲੇ ਜਾਂਦੇ ਆ ਤੇਲ ਪਾ ਕੇ। ਟੈਂਕੀ ਪੰਜ ਲੀਟਰ ਦੀ ਹੈ, ਨਾਲੇ ਤੇਲ ਖਾਂਦਾ ਹੀ ਨਹੀਂ।
ਆ ਤਾਂ ਪੰਜ ਲੀਟਰ ਦੀ
ਆਹ ਉਰੇ ਟੈਂਕੀ ਦਿਖਾਉਣਾ ਮੈਂ ਤੁਹਾਨੂੰ।
ਦੇਖੋ ਤਾਂ ਮੈਂ ਪੰਜ ਮਾਡਲ ਤੇ ਇੱਕ ਸਿਲੰਡਰ ਬਈ ਆ ਇਹ।
ਇਹ ਇੱਕ ਸਿਲੰਡਰ ਆ, ਐਡੀ ਕੁ ਟੈਂਕੀ ਆ ਬਸ ਆਹ।
ਤੇਲ ਭੁੱਲ ਹੀ ਜਾਂਦੇ ਆ ਪਾ ਕੇ ਬਾਈ ਬਸ।
ਅੱਛਾ ਬਈ, ਉਹ ਅੰਦਾਜ਼ੇ ਨਾਲ ਕਦੇ ਦੀ ਐਵਰੇਜ ਕੱਢੀ ਹੋਊਗੀ?
ਨਾ ਯਾਰ, ਐਵਰੇਜ ਤਾਂ ਨਹੀਂ ਕੱਢੀ, ਬਾ ਪਾ ਲੈਂਦੇ ਆ ਜਾਂ ਮੁੱਕ ਜਾਂਦਾ, ਪਰ ਖਾਂਦਾ ਨਹੀਂ, ਜਮਾ ਹੀ ਨਹੀਂ ਖਾਂਦਾ ਤੇਲ ਤਾਂ।
ਅੱਛਾ ਅੱਛਾ ਬਈ, ਇਹ ਕਨੋਪੀ ਕਨਾਪੀ ਤੁਸੀਂ ਸਾਰੀ ਇਹਦੇ ਤੁਸੀਂ ਲਵਾਈ ਸੀ?
ਹਾਂ ਬਾਈ। ਇਹ ਤਾਂ ਹਾਂ ਆਪਾਂ ਲਵਾਈ ਸੀ।
ਉਹ ਹੈਗੀ ਤੇ ਵੱਡੇ ਟਰੈਕਟਰ ਵਾਲੀ ਹੈ ਨਾ?
ਇਹ ਬੜੇ ਵਾਲੀ ਆ, ਹਾਂ।
ਵੱਡੇ ਵਾਲੀ ਇਹਦੇ ਲਵਾਤੀ।
ਹਾਂ, ਇਹਦੇ ਲਵਾਤੀ ਬਾਈ।
ਆ ਤੇ ਉਹ ਤਾਂ ਵੇਟ ਵੇਟ ਬੂਟ ਬਈ ਲੋਹੇ ਦੇ ਨੇ ਤਾਂ ਹਨਾ?
ਬੇਟ ਬੂਟ ਆਪਾਂ ਹੀ ਲਵਾਇਆ ਬਾਈ ਇਹ ਵੀ। ਹਾਂਜੀ ਹਾਂ, ਲੋਹੇ ਦੇ ਆ ਜੀ।
ਕਿੰਨਾ ਕੁ ਵੇਟ ਹੋਣਗੇ ਉਸਤਾਦ, ਕਿੰਨੇ ਕਿੰਨੇ ਕਿਲੋ ਵਾਲੇ ਹੋਣਗੇ?
ਇਹ ਹੋਣੇ ਬਾਈ ਤੀਹ ਤੀਹ ਚਾਲੀ ਚਾਲੀ ਕਿਲੋ ਦੇ ਹੋਣੇ।
ਅੱਛਾ, ਤੀਹ ਤੀਹ ਚਾਲੀ ਚਾਲੀ ਕਿਲੋ ਦੇ।
ਹਾਂ,
ਓਕੇ ਬਈ, ਤੁਹਾਡੇ ਲਵੇ ਇਹਨੂੰ ਕਿੰਨਾ ਟਾਈਮ ਹੋ ਗਿਆ?
ਆਪਣੇ ਕੋਲ ਹੋ ਗਿਆ ਬਾਈ ਸਾਲ ਕ।
ਅੱਛਾ, ਸਾਲ ਹੋ ਗਿਆ।
ਹਾਂ, ਸਾਲ ਹੋ ਗਿਆ।
ਓਕੇ,
ਛੋਟੇ ਮੋਟੇ ਕੰਮਾਂ ਨੂੰ ਵਧੀਆ ਨਜ਼ਾਰਾ ਦਿੰਦਾ।
ਤੁਸੀਂ ਫਿਰ ਇਹ ਤੋਂ ਕਿਹੜੇ ਕਿਹੜੇ ਕੰਮ ਲੈਂਦੇ ਹੋ?
ਬਾ ਬਾਈ, ਲਿਆਉਣ ਵਾਲਾ ਕੋਈ ਛੱਡਣ ਵਾਲਾ, ਟਰਾਲੀ ਜੋ ਮਰਜ਼ੀ ਪਾ ਲਓ।
ਅੱਛਾ ਹੂੰ
ਹਲ ਉਹ ਜੀ ਤੋਂ ਆਪਾਂ ਲਿਆ ਸੀ, ਉਹਨੇ ਤਾਂ ਉਹ ਵੀ ਦਿਖਾਇਆ, ਵੀਡੀਓ ਬਣਾਈ ਹੋਈ ਸੀ, ਰੀਪਰ ਤੂੜੀ ਬਣਾ ਰਿਹਾ। ਹੁਣ ਮੇਰੇ ਕੋਲ ਵੀਡੀਓ, ਹਾਂ, ਵੀਡੀਓ ਨਿਕਲ ਗਈ।
ਅੱਛਾ, ਇਹ ਤੂੜੀ ਤੂੜੀ ਵਾਲੀ ਮਸ਼ੀਨ ਚਲਾਉਂਦਾ ਇਹ?
ਅਗਲੇ ਨੇ ਚੱਲ ਊਂ ਲਾ ਲਿਆ ਹੋਊਗਾ, ਪਰ ਐਨ ਚੱਲ ਰਿਹਾ।
ਚਲ ਮੈਨੂੰ ਇਹ ਕਰਿਓ, ਜੇ ਤੁਹਾਡੇ ਲਈ ਉਹ ਵੀਡੀਓ ਹੋਈ ਨਾ, ਮੰਗਾ ਕੇ ਮੈਨੂੰ WhatsApp ਕਰਿਓ।
ਉਹ ਵੀਡੀਓ ਵੀ ਭੇਜੂ ਤੁਹਾਨੂੰ ਜ਼ਰੂਰ ਜੀ, ਜ਼ਰੂਰ ਬਾਈ।
ਇਹ ਜਿਹੜੇ ਆਪਾਂ ਇਹ ਵੀਡੀਓ ਵੀਡੀਓ ਅਪਲੋਡ ਕਰਾਂਗੇ, ਆਪਾਂ ਨਾਲ ਉਹ ਸੀਨ ਲਾਵਾਂਗੇ।
ਹਾਂਜੀ, ਲਾ ਦਿਓ ਬਾਈ, ਲਾ ਦਿਓ, ਕੋਈ ਚੱਕਰ ਨਹੀਂ।
ਕਈ ਸੱਜਣ ਧਰਮੇ ਮੰਨਣਗੇ ਵੀ ਨਹੀਂ ਵੀ ਪਤਾ ਨਹੀਂ ਵੀ ਕਹੀ ਜਾਂਦੇ ਆ ਤੂੜੀ, ਕਿਉਂਕਿ ਤੂੜੀ ਵਾਲੀ ਤੇ ਚੱਲਣਾ ਯਾਰ ਵੱਡੀ ਗੱਲ ਹੁੰਦੀ ਆ।
ਹਾਂ, ਨਾ ਨਾ ਬਾਈ, ਸੱਚੀ। ਹਾਂਜੀ ਹਾਂ, ਇੱਕ ਸਿਲੰਡਰ ਆ ਜੀ।
ਇੱਕ ਸਿਲੰਡਰ ਆ ਬਾਈ ਹਨਾ? ਨੰਬਰ ਵੀ ਇਹਦਾ ਪੰਜਾਬ ਦਾ, ਪੰਜ ਮਾਡਲ ਹੈ।
ਪੰਜ ਮਾਡਲ ਆ ਬਾਈ।
ਓਕੇ, ਤੇ ਖਰਚਾ ਤੁਸੀਂ ਦੱਸ ਦਿੱਤਾ ਵੀ ਤਾਂ ਪਲਟੀਨ ਦੇ ਮੋਟਰਸਾਈਕਲ ਨਾਲੋਂ ਘੱਟ ਆ ਹਨਾ?
ਹਾਂ, ਖਰਚਾ ਤਾਂ ਹਾਂ ਜਮਾ ਹੀ ਨਹੀਂ ਹੈਗਾ।
ਬਾਈ ਮੈਨੂੰ ਇੱਕ ਗੱਲ ਦੱਸਿਓ, ਇਹਦੇ ਟਾਇਰ ਕਿੰਨੇ ਨੰਬਰ ਹੁੰਦੇ ਆ?
ਹਾਂਜੀ, ਇਹ ਨੌ ਆ ਜੀ।
ਨੌ ਪੰਜ ਚੌਵੀ ਨੌ ਨੰਬਰ।
ਨੌ ਚੌਵੀ। ਹਾਂ ਬਾਈ।
ਬਈ ਇਹਦੇ ਟਾਇਰ ਮਿਲ ਤਾਂ ਜਾਣਗੇ ਜੇ ਪਾਉਣ?
ਨਾ ਨਾ, ਮਿਲਦੇ ਆ ਬਾਈ, ਮਿਲਦੇ ਆ।
ਅੱਛਾ, ਕਿੰਨੇ ਕੁ ਦੇ ਹੋਣਗੇ ਇਹ ਜੋੜਾ, ਕਿੰਨੇ ਕੁ ਦਾ ਹੋਊਗਾ ਊਂ ਅੰਦਾਜ਼ੇ ਨਾਲ ਜੇ?
ਹਾਂ, ਇਹ ਤਾਂ ਸਸਤਾ ਹੀ ਹੋਣਾ ਯਾਰ, ਕਿੰਨੇ ਕੁ ਦਾ ਹੋਣਾ? ਦਸ ਦਾ, ਦਸ ਕੁ ਹਜ਼ਾਰ ਦੇ ਹੋਣੇ ਯਾਰ।
ਦਸ ਹਜ਼ਾਰ ਦੀ ਜੋੜੀ ਹੋਊਗੀ।
ਹਾਂ ਹਾਂ।
ਮੂਰੇ ਮੂਰੇ ਵੀ ਟਾਇਰ ਇਹਦੇ ਨਹੀਂ, ਮੂਰੇ ਦੇ ਇਹਦੇ ਆਹੀ ਟਾਇਰ ਆਉਂਦੇ ਕਿ ਸਿੱਧੀ
ਇਹਨਾਂ ਨੇ ਇਹ ਐਂ ਪਾਏ ਹੋਏ ਸੀ, ਪਰ ਆਪਾਂ ਹੁਣ ਪਾਉਣੇ ਸੀਗੇ ਗੁੱਡੀ ਵਾਲੇ ਦੂਏ।
ਸਿੱਧੀ ਗੁੱਡੀ ਚ?
ਹਾਂ, ਜਿਹੜੇ ਉਹ ਪਿਛਲੇ ਆ ਉਹ ਸੋਹਣੇ ਲੱਗਦੇ ਆ ਹਜੇ ਇਹਦੇ।
ਅਸੀਂ ਇਹਦੇ ਨਾਲ ਦੇ ਮੂਰੇ ਪਾਉਣੇ ਆ।
ਹਾਂ ਬਾਈ।
ਫੋਰ ਬਾਈ ਫੋਰ ਤਾਂ ਨਹੀਂ ਬਣਵਾਉਣਾ? ਕੋਈ ਹੋਰ ਵੀ ਧਰਮੇ ਦੇਖੋ ਇਹਦੇ ਇਹਦੇ ਤਾਂ ਕਮਾਣੀਆਂ ਵੀ ਨੇ ਬਾਈ।
ਨਾ ਨਾ, ਫੋਰ ਬਾਈ ਫੋਰ ਨਹੀਂ ਬਣਾਉਣਾ ਬਾਈ। ਆ ਕਮਾਣੀਆਂ ਨੇ ਬਾਈ, ਜਮਾ ਹੀ ਕਿਤੇ ਹਲੌਲੇ ਸਿੱਟ ਦੋ, ਪਤਾ ਵੀ ਨਹੀਂ ਲੱਗਦਾ ਵੀ ਕੋਈ ਹਲੌਲਾ ਆਇਆ ਜਾਂ ਕੁਛ ਵੀ ਆ, ਹਨਾ।
ਹਾਂ ਅੱਛਾ, ਆਹ ਆਹ ਪੁਲੀ ਆ ਬਾਈ ਇਹਦੀ ਹੈ।
ਹਾਂ, ਆਹ ਪੁਲੀ ਆ, ਇਹ ਤੋਂ ਚੱਲਦਾ ਬੈਲਟ ਤੋਂ।
ਅੱਛਾ, ਆਹ ਬੈਲਟ ਤੋਂ।
ਇਹ ਘੁੰਮਦੀ ਆ, ਫੇਰ ਉਹ ਪਿੱਛੇ ਚੱਲਦਾ। ਹਾਂਜੀ ਹਾਂ, ਉਹ ਪੀਟੀਓ ਵਾਲਾ ਗੇਅਰ ਆ ਉੱਥੇ, ਆਹ ਹਾਈ ਲੋ ਵਾਲਾ ਆ।
ਓਕੇ ਹੂੰ ਅੱਛਾ ਬਈ, ਇਹਦੇ ਗੇਅਰ ਗੂਰ ਕਿੰਨੇ ਹੋਣੇ ਆ?
ਹਾਂ, ਗੇਅਰ ਇਹਦੇ ਦੂਏ ਲੋਟ ਪੈਂਦੇ ਆ, ਬਾਕੀਆਂ ਦੇ ਆਮ ਐ ਪੈਂਦੇ ਆ, ਇਹ ਐ ਨਿਊਟਰਲ ਆ, ਇਹਦੇ ਐ ਪੈਂਦੇ ਆ।
ਹਾਂ
ਆਹ ਪਹਿਲਾ ਪੈ ਗਿਆ, ਆਹ ਤੀਜਾ ਆ, ਇੱਥੇ ਬੈਕ ਆ ਬਾਈ।
ਹਾਂ ਅੱਛਾ, ਇਹ ਕਿੰਨੀ ਹਾਰਸ ਪਾਵਰ ਦੇ ਵਿੱਚ ਆ ਜਾਂਦਾ ਬਾਈ?
ਹਾਂ, ਇਹ ਕਿ ਬਾਈ ਬੱਤੀ ਕੁ ਹਾਰਸ ਪਾਵਰ ਆ।
ਅੱਛਾ, ਬੱਤੀ ਹਾਰਸ ਪਾਵਰ ਦਾ ਇਹ।
ਹਾਂ, ਬੱਤੀ ਹਾਰਸ ਪਾਵਰ ਦਾ ਆ।
ਮੀਟਰ ਮੂਟਰ ਤੇ ਸਾਰੇ ਚੱਲਦੇ ਹੋਣਗੇ?
ਸਾਰਾ ਕੁਝ ਚੱਲਦਾ। ਹਾਂ ਬਾਈ।
ਅੱਛਾ, ਧਰਮੇ ਕਮਾਲ ਦਾ ਟਰੈਕਟਰ ਆ ਯਾਰ।
ਹਾਂ ਜੀ, ਸਟਾਰਟ ਕਰਕੇ ਦਿਖਾ ਦਿੰਦੇ ਆ ਤੁਹਾਨੂੰ।
ਬਈ ਸਟਾਰਟ ਕਰਕੇ ਦਿਖਾਇਓ ਆ, ਨਾਲੇ ਦੀ ਲੈਫਟ ਲੁਫਟ ਦਿਖਾਇਓ ਸਾਰੀ ਚਲਾ ਕੇ ਸਾਨੂੰ।
ਹਾਂ, ਸਟਾਰਟ ਲਿਫਟ ਦਿਖਾ ਦਿੰਦੇ ਆ ਜੀ। ਲਿਫਟ ਪੁਰਾਣੇ ਫੋੜ ਵਾਂਗਾ ਕਲੱਚ ਛੱਡ ਤੇ ਫੇਰ ਚੱਕਦਾ ਆ, ਜਿਵੇਂ ਪਹਿਲਾਂ ਆਉਂਦੀ ਸੀ।
ਧਰਮੇ ਆਪਾਂ ਦੇਖਦੇ ਆ। ਅੱਛਾ ਧਰਮੇ ਉਰੇ ਆ ਕੇ ਕੁੰਡਾ ਬਾਈ, ਸਟਾਰਟ ਕਰਦਾ ਬਾਈ।
ਹਾਂ ਬਾਈ, ਆਹ ਖਿੱਚ ਕੇ। ਹਾਂ,
ਅਸੇ ਚੋਕ ਹੁੰਦੀ ਇਹਦੀ। ਹਾਂ
ਆਹ ਰੇਸ ਆ ਹੱਥ ਵਾਲੀ, ਆਹ ਪੈ ਆਹ ਹੱਥ ਵਾਲੀ, ਆਹ ਪੈਰ ਵਾਲੀ ਆ।
ਆਏ ਆ ਦੇ।
ਇੱਥੇ ਬ੍ਰੇਕ ਵੀ ਐਨ ਦੂਏ ਆ, ਦੋਹੇ ਟਾਇਰਾਂ ਦੇ ਅੱਡ ਅੱਡ ਲੱਗਦੇ ਆ, ਸਾਰਾ ਦਿੱਤਾ ਹੋਇਆ।
ਅੱਛਾ, ਬੰਦ ਬੰਦ ਕਰੋਗੇ ਇਹਨੂੰ? ਬੰਦ ਇੱਕ ਵਾਰ ਆਪਾਂ ਲੈਫਟ ਆਏ ਚੱਲ ਪਊ।
ਆ ਬੰਦ ਕਰ ਲਿਫਟ। ਹਾਂ,
ਪਹਿਲਾਂ ਲੈਫਟ ਚਕਾ ਕੇ ਦਿਖਾਉਣੇ ਆ।
ਕਿਉਂ ਆ ਜੇ ਕੰਮ ਦਾ ਗੱਲ ਕੀ।
ਖੜ ਕੇ ਦੇਖ ਲਓ, ਚਾਹੇ ਉੱਤੇ ਖੜ ਜਾਓ, ਕੰਮ ਐ ਤਾਂ ਪੂਰੀ ਚੱਕਦਾ ਜਿਵੇਂ ਮਰਜੀ।
ਹਾਂ ਜੋ ਇਹਦਾ ਪਾਵਰ ਬਹੁਤ ਆ ਯਾਰ।
ਹਾਂ,
ਹਾਈ ਲਿਫਟ ਧਰ ਮੈਂ ਉਹ ਦੇਖ। ਓਕੇ ਓਕੇ ਬਾਈ, ਕਰਿਓ ਬੰਦ ਕਰਿਓ ਉਹਨੂੰ
ਬੰਦ ਕਰ।
ਤੇ ਹਨਾ। ਸਰ ਆ ਦੇਖੋ ਬਾਈ, ਕਹਿੰਦਾ ਕੱਲੇ ਕੱਲੇ ਚੱਕੇ ਨੂੰ ਤੇ ਇਹਦੇ ਬ੍ਰੇਕ ਨੇ ਬਾਈ ਹਨਾ, ਜਿਵੇਂ ਆਮ ਵੱਡੇ ਟਰੈਕਟਰਾਂ ਦੇ ਹੁੰਦੇ ਆ।
ਹਾਂ ਬਾਈ, ਛੋਟੀ ਬਾ ਕੁਛ ਊਂ ਬਾਹੁਣਾ, ਨੀਰਾ ਬੀਜਣਾ, ਕੁਛ ਕੁਛ ਨਹੀਂ ਕਹਿੰਦਾ, ਹਲ ਪਾ ਲਓ ਚਾਹੇ।
ਅੱਛਾ ਜੀ, ਫਿਰ ਤੁਹਾਡੇ ਕੋਲ ਹਲ ਵੀ ਹੋਣਗੇ ਬਾਈ ਇਹਦੇ ਬਣਾਏ ਹੋਏ ਆ?
ਹਾਂ, ਵਧੀਆ ਚੱਲੂ। ਹਾਂ ਹਾਂ ਬਾਈ, ਹਾਂ
ਉਹ ਪੈਰ ਵਾਲੀ ਰੇਸ ਆ, ਹੱਥ ਵਾਲੀ ਰੇਸ ਆ ਨਾ ਬਾਈ।
ਹਾਂਜੀ, ਆ ਹੱਥ ਵਾਲੀ ਆ।
ਆਹ ਕੀ ਚੀਜ਼ ਹੈ ਉਸਤਾਦ?
ਇਹ ਨਹੀਂ ਬਾਈ ਪਤਾ ਕੀ ਚੀਜ਼ ਆ। ਆਹ ਤਾਂ ਇਹ ਆ ਹੈਂਡ ਬ੍ਰੇਕ ਆਹ ਵਾਲੀ, ਇਹ ਇੱਧਰ ਹੋ ਕੇ ਉੱਤੇ ਐ ਲੱਗ ਜਾਂਦੀ ਆ ਉੱਤੇ ਚੜ ਕੇ।
ਇਹ ਹੈਂਡ ਬ੍ਰੇਕਾਂ ਤਾਂ ਨਹੀਂ ਹੈਗੀਆਂ? ਅੱਛਾ, ਉਹ ਹੈਂਡ ਬ੍ਰੇਕ। ਅੱਛਾ
ਹਾਂ
ਲੈ ਵੀ ਮਿੱਤਰੋ, ਆਹ ਦੇ ਇੰਡੀਕੇਟਰ ਯਾਰ ਸਾਰੇ ਘੈਂਟ ਨੇ
ਹਾਂ ਬਾਈ।
ਯਾਰ ਬਾਈ, ਘੈਂਟ ਲੱਗਿਆ ਸਾਨੂੰ ਪੂਰਾ।
ਹਾਂਜੀ, ਮਾਡਲ ਪੰਜ ਆ ਜੀ, ਇੱਕ ਸਿਲੰਡਰ ਆ,
ਮਾਡਲ ਦੱਸਿਆ ਸੀ ਪੰਜ, ਇੱਕ ਸਿਲੰਡਰ ਆ, ਤੇ ਟੈਂਕੀ ਕਿੰਨੇ ਲੀਟਰ ਦੀ ਦੱਸਿਆ ਸੀ ਇਹਦੀ?
ਪੰਜ ਕੁ ਲੀਟਰ ਦੀ ਹੈ ਬਾਈ ਬਸ।
ਪੰਜ ਕੁ ਲੀਟਰ ਦੀ ਮਿੱਤਰੋ ਟੈਂਕੀ ਆ। ਤੇ ਇਹਦਾ ਅਮਰ ਇਹ ਹੈਗਾ ਅਮਰ ਹਨਾ, ਲੁਧਿਆਣੇ ਦਾ ਇਹ ਬਣਿਆ ਹੋਇਆ।
ਹਾਂਜੀ ਹਾਂਜੀ।
ਤੇ ਆ ਮੂਹਰੇ ਵੀ ਦੇਖੋ ਆ ਲੱਗਿਆ ਹੋਇਆ ਯਾਰ, ਐਵੇਂ ਕਹਦੀ ਬੇਟ ਬੂਟ ਇਹਦੇ ਘੈਂਟ। ਤੇ ਕਟਾਈ ਇਹਦੀ ਉਹ ਬਈ ਸੱਚ ਤੁਸੀਂ ਆਹ ਇਹਦਾ ਪਟੇ ਮਤਲਬ ਕੱਲੇ ਉਖਲੀਆਂ ਵਾਸਤੇ ਨੇ ਕਿ ਵੀ ਉਹ ਵੀ ਉਹ ਕਰਦਾ ਇਹ,
ਕਿਵੇਂ ਬਾਈ?
ਜਿਵੇਂ ਬੁੱਤ ਜੇ ਕਲੱਚ ਛੱਡੀ ਧੜਕਦਾ ਵੀ ਉਹ ਧੜਕਦਾ?
ਹਾਂ ਹਾਂ, ਪੂਰਾ ਐ ਐ ਮਾਰਦਾ ਛਾਲ ਹੋਰ ਬਾਈ, ਐ ਮਾਰਦਾ ਰਹਿ ਕੇ ਮਾਰਦਾ ਜਾਂਦਾ ਫਿਰ ਬਾਅਦ ਚ।
ਅੱਛਾ
ਹਾਂ, ਵਧੀਆ ਆ ਪੂਰਾ, ਨਜ਼ਾਰਾ ਦਿੰਦਾ ਚਲਾਉਣ ਨੂੰ।
ਓਕੇ, ਅੱਛਾ ਜੀ।
ਹਾਂਜੀ ਹਾਂ।
ਤੇ ਲੈ ਮਿੱਤਰੋ ਆਜੋ ਯਾਰ, ਪੂਰਾ ਬਾਈ ਸੌਣ ਲੱਗੇ ਘੈਂਟ ਲੱਗਿਆ।
ਹਾਂਜੀ, ਸੰਧਰੌਲੀ, ਹਾਂਜੀ ਬਾਈ, ਜ਼ਿਲ੍ਹਾ ਪਟਿਆਲਾ।
ਤੁਹਾਡਾ ਪਿੰਡ ਸੰਦਰੌਲੀ ਦੱਸਿਆ ਸੀ ਨਾ ਤੁਸੀਂ ਨੇ ਬਾਈ। ਬਾਕੀ ਮੈਨੂੰ ਹੋਰ ਗੱਲ ਦੱਸਿਓ, ਜੇ ਇਹਦਾ ਮਤਲਬ ਪਾਰਟਸ ਕਿੱਥੋਂ ਮਿਲਦਾ ਹੋਊਗਾ, ਸਪੇਅਰ ਪਾਰਟ ਇਹਦਾ
ਇਹਦੇ ਮਿਲ ਜਾਂਦੇ ਆਪਣੇ ਪਟਿਆਲੇ ਹੈਗੀ ਆ ਮਾਰਕੀਟ।
ਪਟਿਆਲੇ ਮਿਲ ਜਾਂਦਾ?
ਹਾਂ, ਉੱਥੇ ਸਾਰਾ ਕੁਝ ਹੀ ਮਿਲ ਜਾਂਦਾ ਲਗਭਗ, ਜਿਹੜੇ ਮਰਜ਼ੀ ਟਰੈਕਟਰ ਦਾ ਲੈ ਲਓ।
ਤੁਸੀਂ ਇਹ ਲਿਆ ਕਿੰਨੇ ਦਾ ਦੀ ਬਾਈ?
ਇਹ ਆਪਾਂ ਬਾਈ ਲਿਆ ਸੀਗਾ ਲੱਖ ਕੁ ਰੁਪਈਏ ਦਾ। ਹਾਂ, ਲੱਖ ਕੁ ਰੁਪਈਏ ਦਾ ਲਿਆ।
ਲੱਖ ਰੁਪਏ ਦਾ। ਅੱਛਾ, ਮਤਲਬ ਤੁਸੀਂ ਇਹਨੂੰ ਖੇਤ ਕੋਈ ਸਮਾਨ ਢੋਣਾ, ਟਰਾਲੀ ਟਰੂਲੀ ਪਾਉਣੀ, ਉਹ ਚੀਜ਼ਾਂ ਦਾ।
ਹਾਂਜੀ ਹਾਂ, ਆਹ ਬੇਟ ਬੂਟ ਲਵਾਇਆ ਆਪਾਂ, ਆਹ ਲਵਾਈ ਸੀਗੀ ਇਹ।
ਅੱਛਾ, ਇਹ ਤੁਸੀਂ ਲਵਾਏ ਨੇ ਤੇ ਵੇਟ ਤੇ ਆਹ।
ਹਾਂ ਹਾਂਜੀ ਹਾਂ
ਅੱਛਾ, ਤੇ ਬਾਈ ਜੇ ਹੁਣ ਕਈ ਵਾਰ ਕੋਈ ਸੱਜਣ ਇਹਦੇ ਨਾਲ ਤਾਂ ਲੱਭਦਾ ਹੋਵੇ, ਕੋਈ ਹੋਰ ਤਾਂ ਨਹੀਂ ਧਿਆਨ ਜਾਏਗਾ ਤੁਹਾਡੇ?
ਹਾਂ ਬਈ, ਇਹ ਵੀ ਆਪਾਂ ਮੈਂ ਮੈਂ ਦਸ ਪੈਂਤੀ ਲੈਣਾ ਸੀਗਾ ਹੁਣ ਮੈਸੀ ਦਸ, ਜਿਹੜਾ ਬਿਨਾ ਉਹ ਕੰਨਾਂ ਜਿਹੇ ਵਾਲਾ ਨਹੀਂ ਹੁੰਦਾ।
ਮੈਸੀ ਦਸ ਮੈਂ ਬਿਨਾਂ ਅੱਧੇ ਅੱਧੇ ਕੁ ਮਕਰਾ।
ਹਾਂ, ਇਹ ਇਹ ਸੇਲ ਕਰਕੇ ਉਹ ਲੈਣਾ ਸੀ।
ਹਾਂ, ਅਸਾਂ ਸੇਲ ਕਰਨਾ ਕਿ ਕੀ ਇਹਦਾ ਕੀ ਮੰਗਦੇ ਹੋ ਬਾਈ ਤੁਸੀਂ, ਕਿੰਨੇ ਦਾ ਦਵੋਗੇ?
ਹਾਂ ਬਾਈ, ਸੇਲ ਕਰਨਾ ਬਾ ਬਾਈ, ਉਹਨੇ ਦਾ ਹੀ ਦੇ ਦਾਂਗੇ ਜਿੰਨੇ ਦਾ ਲਿਆ ਸੀ।
ਲੱਖ ਦਾ।
ਹਾਂ, ਆਹ ਚੀਜ਼ਾਂ ਵਾ ਆਪਾਂ ਲਵਾਈਆਂ ਉਤਲੀਆਂ, ਚਲੋ ਕੋਈ ਨਹੀਂ।
ਅਸਾਂ ਚੀਜ਼ਾਂ ਤੁਸੀਂ ਲਵਾਈਆਂ ਨੇ, ਮਤਲਬ ਜਿਹੇ ਜਿਹੇ ਪੈਸੇ ਲਾਤੇ ਉਹ ਜਿਹਾ ਚਲਾ ਲਿਆ।
ਹਾਂ, ਉਹਨਾਂ ਕੁ ਚਲਾ ਲਿਆ।
ਇੱਕ ਲੱਖ ਰੁਪਏ ਦਾ ਦਵੋਗੇ।
ਹਾਂਜੀ, ਉਹਨੇ ਦਾ ਹੀ ਦੇ ਦਾਂਗੇ ਬਾਈ।
ਤੁਹਾਡਾ ਖੜੇ ਆ ਲੰਘ ਜਾਂਦੇ ਹੋ। ਤੁਹਾਡਾ ਮੋਬਾਈਲ ਨੰਬਰ ਦੱਸਿਓ ਬਾਈ ਕਿੰਨਾ?
ਮੇਰਾ ਬਾਈ ਸਤਾਨਵੇਂ ਤਿੰਨ ਪਚਾਸੀ
ਸਤਾਨਵੇਂ ਤਿੰਨ ਸੌ ਪਚਾਸੀ ਤਿੰਨ ਜ਼ੀਰੋ ਬਾਈ।
ਤਿੰਨ ਜ਼ੀਰੋ ਬਾਈ। ਹਾਂਜੀ, ਸਦਨੌਲੀ, ਪਟਿਆਲਾ ਜ਼ਿਲ੍ਹਾ ਆ, ਭਾਦਸੋਂ ਤੋਂ ਆਪਣਾ ਪੰਜ ਕਿਲੋਮੀਟਰ ਆ।
ਪਿੰਡ ਤੁਹਾਡਾ ਇੱਥੋਂ ਦੱਸਿਆ ਤੀ ਸੰਧਨੌਲੀ, ਭਾਦਸੋਂ ਦੇ ਨਾਲ ਹੀ ਪੰਜ ਕਿਲੋਮੀਟਰ ਤੇ।
ਹਾਂਜੀ ਹਾਂ
ਓਕੇ, ਤੇ ਲੈ ਮਿੱਤਰੋ ਸੰਪਰਕ ਕਰਿਓ, ਤੇ ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ ਬਾਈ ਐਂ ਕਰਿਓ, ਇਹਨੂੰ ਥੋੜਾ ਸੀਨ ਮਾਰਾਂਗੇ, ਇਹਨੂੰ ਚਲਾ ਕੇ ਦਿਖਾਇਓ।
ਹਾਂ ਹਾਂਜੀ ਹਾਂ।
ਸਰ ਮੈਂ ਘੈਂਟ ਸੀਨ ਮਾਰਦੀ ਪੂਰਾ ਓਏ, ਚਲਾਈ ਚਲੂਈ ਦਿਖਾ, ਸਟਾਰਟਿੰਗ ਦੇਖ ਟਰੈਕਟਰ ਦੀ। ਇੱਕ ਮਿੰਟ ਵੀਰੇ, ਆਹ ਦੇ ਉਰੇ ਲਈ, ਆਹ ਦੇਖ ਆਹ ਕਿਵੇਂ ਘੁੰਮਦੀ ਇਹਦੀ ਹਨਾ, ਬੈਲਟਾਂ ਤੇ ਚੱਲਦਾ ਬਾਈ ਕਹਿੰਦਾ, ਉਹ ਆ ਉਧਰ ਜਾਂਦੀਆਂ ਨੇ ਬੈਲਟਾਂ ਬਾਈ। ਐਂ ਦੇਖੀ ਛਾਲਾਂ ਜਿਹੀਆਂ ਮਰਾਏ ਉਹਦੀਆਂ ਛਾਲਾਂ ਜਿਹੀਆਂ। ਓਏ ਏ ਚੱਕ ਦੇ ਵੱਡੇ ਓਏ, ਰੋਕੇ।